mehatpur ਤੋਂ ਜੋ ਜਗਰਾਉਂ ਰੋਡ ਜਾਂਦਾ ਹੈ ਜਾਂ ਫਿਰ ਆਪਾਂ ਜਗਰਾਉਂ ਤੋਂ ਕਹਿ ਦਈਏ ਕਿ ਨਕੋਦਰ ਰੋਡ ਜਾਂਦਾ ਹੈ, ਪੁਲ ਦੇ ਉੱਪਰ ਦੇ ਤਸਵੀਰਾਂ ਨੇ ਜਿੱਥੇ ਕਿ ਇੱਕ ਪਾਸੇ ਕਿਸਾਨ ਯੂਨੀਅਨ ਬੈਠੀ ਹੈ ਔਰ ਕਾਰਨ ਕਿ ਇਹ ਮੁੱਦਾ ਕਿ ਰੇਤ ਨੂੰ ਲੈ ਕੇ ਸੀਐਮ ਮਾਨ ਆਈ ਸੀ, ਜਿਸ ਦਾ ਖੇਤ ਉਸ ਦੀ ਰੇਤ। ਤਾਂ ਇੱਕ ਪਾਸੇ ਜੋ ਧਿਰ ਹੈ ਉਹ ਕਹਿ ਰਹੀ ਹੈ ਕਿ ਨਹੀਂ ਭਾਈ, ਜੋ ਦਾ ਮਸਲਾ ਹੈ ਅਸੀਂ ਆਪ ਰੇਤਾ ਚੱਕ ਰਹੇ ਹਾਂ, ਦੂਜੇ ਪਾਸੇ ਕਹਿ ਰਹੇ ਕਿ ਮਾਈਨਿੰਗ 2 ਨੰਬਰ 'ਚ ਹੋ ਰਹੀ ਹੈ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਇੱਧਰ ਦੀਆਂ ਸਿੱਧੀਆਂ। ਤਾਂ ਪਹਿਲੀਆਂ ਤਸਵੀਰਾਂ ਦਿਖਾ ਰਹੇ ਹਾਂ ਧਰਨੇ ਦੀਆਂ, ਤਾਂ ਹੁਣ ਉਹ ਦੋਨੀਆਂ ਧਿਰਾਂ ਵੀ ਦਿਖਾ ਦਿਆਂਗੇ ਕਿ ਜਿਹੜੇ ਜਿਹੜੇ ਆਹਮਣੇ ਸਾਹਮਣੇ ਹੋ ਗਈਆਂ ਨੇ। ਇੱਕ ਪਾਸੇ ਕਿਸਾਨ ਯੂਨੀਅਨ ਬੈਠੀ ਆ, ਇੱਧਰ ਆ ਤਸਵੀਰ ਦਿਖਾ ਦਿੰਦਾ, ਆ ਕਿਸਾਨ ਯੂਨੀਅਨ ਦੀ ਗੱਡੀ ਖੜੀ ਆ, ਆਹ ਦੇਖ ਸਕਦੇ ਹੋ। ਇੱਧਰ ਕਿਸਾਨ ਯੂਨੀਅਨ ਦਾ ਜਾਮ ਦੇਖ ਲਓ ਕਿੰਨਾ ਵੱਡਾ ਲੱਗ ਗਿਆ। ਕਿਸਾਨ ਯੂਨੀਅਨ ਇੱਕ ਇੱਧਰ ਬੈਠੀ ਆ, ਪਹਿਲੀ ਤਸਵੀਰ ਆ, ਇੱਧਰ ਤੁਸੀਂ ਦੇਖ ਸਕਦੇ ਹੋ ਇੱਕ ਕਿਸਾਨ ਬੈਠਿਆ, ਆਹ ਵਾਲੀ ਤਸਵੀਰ ਆ। ਔਰ ਦੂਜੇ ਪਾਸੇ ਹੁਣ ਦੂਜੇ ਪਾਸੇ ਉਹ ਤਸਵੀਰ ਸਾਹਮਣੇ ਦੇਖ ਲਓ, ਉਧਰ ਦੇ ਜੋ ਬੈਠਿਆ। ਹੁਣ ਉਹ ਕਹਿ ਰਿਹਾ ਕਿ ਅਸੀਂ ਕਿਸਾਨ ਆ, ਸਾਡੀਆਂ ਜ਼ਮੀਨਾਂ 'ਚ ਅਸੀਂ ਰੇਤਾ ਚੁੱਕ ਰਹੇ ਹਾਂ ਆਪਣੀ ਜ਼ਮੀਨਾਂ 'ਚੋਂ। ਸੀਐਮ ਮਾਨ ਨੇ ਸਕੀਮ ਚਲਾਈ ਸੀ ਜਿਸ ਦਾ ਖੇਤ ਉਸ ਦੀ ਰੇਤ, ਤਾਂ ਉਹਨਾਂ ਨੇ ਅਸੀਂ ਉਸ ਦੇ ਤਹਿਤ ਰੇਤਾ ਚੁੱਕ ਰਹੇ ਹਾਂ ਤੇ ਦੋਨੇ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਗਾਤਾਰ ਜਾਰੀ ਹੈ। ਆ ਇੱਕ ਧਿਰ ਆ ਪਿੰਡ ਮੱਧੇਪੁਰ ਦੇ, ਜੋ ਪਿੰਡ ਮੱਧੇਪੁਰ ਇੱਕ, ਤਾਂ ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ ਇਹ ਵਾਲੇ। ਤਾਂ ਹੁਣ ਇਧਰ ਤਸਵੀਰ ਦੇਖੋ, ਆਹ ਮਾਹੌਲ ਤੁਸੀਂ ਦੇਖ ਲਓ, ਆਹ ਮਾਹੌਲ ਇਦਾਂ ਦਾ ਬਣ ਜਾਂਦਾ ਇੱਥੇ। ਆਹ ਮਾਹੌਲ, ਹੁਣ ਟਰਾਲੀ ਇੱਧਰ ਲੰਘ ਰਹੀ ਹੈ, ਇਹ ਹੁਣ ਟਰਾਲੀ ਇੱਧਰ ਦੀ ਲੰਘ ਰਹੀ ਹੈ। ਤਾਂ ਫਿਰ ਇੱਧਰ ਦੀਆਂ ਤਸਵੀਰਾਂ ਤੁਸੀਂ ਦੇਖ ਲਓ, ਇੱਧਰ ਇੱਕ ਪਿੰਡ ਹੈ, ਪਿੰਡ ਮੱਧੇਪੁਰ, ਤਸਵੀਰ ਦਿਖਾ ਦਿੰਦੇ ਆ। ਇਹ ਮੱਧੇਪੁਰ ਪਿੰਡ ਹੈ। ਇਹ ਜੋ ਲੋਕ ਕਹਿ ਰਹੇ ਕਿ ਅਸੀਂ ਜੋ ਕੰਮ ਕਰ ਰਹੇ ਹਾਂ ਇੱਕ ਨੰਬਰ 'ਚ ਕਰ ਰਹੇ ਹਾਂ, ਕਿਸੇ ਦਾ ਕੋਈ ਕਸੂਰ ਨਹੀਂ ਹੈ, ਇੱਕ ਨੰਬਰ 'ਚ ਮਾਈਨਿੰਗ ਚੱਲ ਰਹੀ ਹੈ, ਜਿਸ ਦਾ ਖੇਤ ਉਸ ਦੀ ਤਹਿਤ ਰੇਤਾ ਸਕੀਮ ਦੇ ਤਹਿਤ ਅਸੀਂ ਚੱਕ ਰਹੇ ਹਾਂ। ਪਰ ਦੂਜੇ ਪਾਸੇ ਕਹਿ ਰਹੇ ਕਿ ਨਹੀਂ ਭਾਈ, ਇਹ ਰੇਤਾ 2 ਨੰਬਰ ਦੇ ਵਿੱਚ ਚੱਕਿਆ ਜਾ ਰਿਹਾ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ।
ਇਹਨਾਂ ਤੋਂ ਲੰਘਣ ਦਿਓ।
ਲੰਘੀ ਜਾਂਦੇ ਆ ਬਾਪੂ ਦਾ ਸਿੱਧਾ ਕਿਹੜੀ ਗੱਲ, ਤੇਰੀ ਆਵਾਜ਼ ਵਿੱਚ ਸਾਰੇ ਹੀ ਆ ਜਾਂਦੇ ਆ। ਤਾਂ ਮਾਹੌਲ ਨੇ, ਆ ਤਸਵੀਰਾਂ ਨੇ, ਪਹਿਲੀਆਂ ਤਸਵੀਰਾਂ ਇੱਧਰ ਲਾ, ਸਿੱਧੀਆਂ ਤਸਵੀਰਾਂ ਤੁਹਾਡੇ ਸਾਂਝੇ ਕਰ ਰਹੇ ਹਾਂ ਲਗਾਤਾਰ ਲਗਾਤਾਰ NNR news ਦੇ ਫੇਸਬੁੱਕ ਪੇਜ ਤੇ ਸਿੱਧੀਆਂ ਲਾਈਵ ਤਸਵੀਰਾਂ ਦੋਨੇ ਧਿਰਾਂ ਦਾ ਪੱਖ ਅਸੀਂ ਤੁਹਾਨੂੰ ਪਹਿਲਾਂ NNR news ਦੇ ਫੇਸਬੁੱਕ ਪੇਜ ਤੇ ਵੀ ਸੁਣਾ ਚੁੱਕੇ ਹਾਂ। ਤਾਂ ਹੁਣ ਰੋਡ ਥੋੜ੍ਹਾ ਜਿਹਾ ਚਾਲੂ ਹੋਇਆ, ਪਹਿਲਾਂ ਰੋਡ ਪੂਰਾ ਜਾਮ ਸੀ, ਪੂਰਾ ਬਲੌਕ ਸੀ। ਮੌਕੇ ਤੇ SHO ਮੌਜੂਦ ਨੇ, ਸ਼ਾਇਦ DSP ਵੀ ਪਹੁੰਚੇ ਨੇ, ਗੱਲਬਾਤ ਸਾਰਿਆਂ ਨਾਲ ਅਸੀਂ ਕਰਾਂਗੇ। ਪਰ ਉਸ ਤੋਂ ਪਹਿਲਾਂ ਇਹ ਤਸਵੀਰਾਂ ਦੇਖੋ ਕਿ ਜਾਮ ਕਿਸ ਤਰ੍ਹਾਂ ਲੱਗਿਆ। ਹੁਣ ਇੱਧਰ ਤੁਸੀਂ ਤਸਵੀਰ ਦੇਖ ਲਓ, ਇੱਧਰ ਉੱਪਰ ਚੱਕਾ ਚੱਕ ਕੇ ਦਿਖਾ ਦੇਣਾ ਕੈਮਰਾ ਉੱਪਰ, ਇਹ ਦੇਖ ਲਓ ਕਿੰਨਾ ਵੱਡਾ ਜਾਮ ਲੱਗਿਆ ਹੋਇਆ। ਤਾਂ ਇਹ ਤਸਵੀਰਾਂ ਨੇ, ਬਹੁਤ ਸਾਰੇ ਸਕੂਲ ਵੈਨਾਂ ਗੱਡੀਆਂ ਵੀ ਇਹਦੇ ਵਿੱਚ ਫਸਿਆ ਨੇ।
ਹੁਣ ਉੱਪਰ ਤੱਕ ਦੇਖ ਲਓ ਕਿ ਜਾਮ ਕਿਸ ਤਰ੍ਹਾਂ ਲੱਗਿਆ ਹੋਇਆ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਤਾਂ ਪੁਲਿਸ ਪ੍ਰਸ਼ਾਸਨ ਮੁਸਤੈਦ ਹੈ ਇੱਥੇ, ਇਹ ਤਸਵੀਰਾਂ ਦੇਖ ਸਕਦੇ ਹੋ। ਮਸਲਾ ਰੇਤ ਨੂੰ ਲੈ ਕੇ ਸਾਰਾ, ਇੱਕ ਪਾਸੇ ਕਿਸਾਨ ਜਥੇਬੰਦੀਆਂ ਬੈਠੇ ਤੇ ਦੂਜੇ ਪਾਸੇ ਕਹਿੰਦੇ ਕਿ ਅਸੀਂ ਕਿਸਾਨ ਆ, ਜੇ ਤੁਸੀਂ ਕਿਸਾਨ ਜਥੇਬੰਦੀਆਂ ਹੋ ਤਾਂ ਅਸੀਂ ਕਿਸਾਨ ਆ। ਤਾਂ ਰੇਤ ਨੂੰ ਲੈ ਕੇ ਸਾਰਾ ਪੰਗਾ ਸਿਆਪਾ ਪਿਆ। ਕਹਿੰਦੇ ਆ ਕਿ ਨਹੀਂ, ਇੱਕ ਪਾਸੇ ਕਹਿ ਰਹੇ ਕਿਸਾਨ ਕਿ ਅਸੀਂ ਆਪਦੇ ਖੇਤਾਂ ਚੋਂ ਰੇਤ ਚੱਕ ਰਹੇ ਹਾਂ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਕਹਿੰਦੇ ਨਹੀਂ ਭਾਈ, ਇਹ ਇਸ ਤਰ੍ਹਾਂ ਨਹੀਂ ਕਰ ਰਹੇ, ਗਲਤ ਕਰ ਰਿਹਾ। ਤਾਂ ਅਸਲ ਫਿਰ ਮਾਜਰਾ ਕੀ ਹੈ, ਦੋਨਾਂ ਪਾਸੇ ਤਾਣੀ ਉਲਝੀ ਪਈ ਹੈ ਸਾਰੀ। ਫੇਸਬੁੱਕ ਪੇਜ ਤੇ ਲਾਈਵ ਤਸਵੀਰਾਂ ਤੁਹਾਡਾ ਸਾਂਝੇ ਕਰ ਰਿਹਾ। ਤਾਂ ਰੋਡ ਚਾਲੂ ਹੋਇਆ, ਇੱਧਰ ਤੁਸੀਂ ਦੇਖ ਸਕਦੇ ਹੋ। ਤਾਂ ਗੱਲਬਾਤ ਫਿਰ ਇੱਕ ਕਰ ਲੈਂਦੇ ਕਿ ਮਸਲਾ ਕਿੱਧਰ ਨੂੰ ਗਿਆ। ਕਿਸਾਨ ਆਗੂ ਵੀਰ ਜੀ, ਹੁਣ ਮਸਲਾ ਕਿੱਧਰ ਨੂੰ ਜਾ ਰਿਹਾ ਵਾ? ਕੀ ਕੋਈ ਨਿਕਲਿਆ ਕੁਛ?
ਪਤਾ ਨਹੀਂ ਹਜੇ ਤੱਕ ਤਾਂ ਪ੍ਰਸ਼ਾਸਨ ਆਇਆ, ਹੁਣ ਦੇਖਦੇ ਆ, ਉਹਨਾਂ ਨਾਲ ਗੱਲ ਕਰ ਰਿਹਾ, ਸਾਡੇ ਨਾਲ ਹਜੇ ਕੋਈ ਗੱਲ ਨਹੀਂ ਹੋਈ।
ਤੁਸੀਂ ਆਲ ਇੰਡੀਆ ਕਿਸਾਨ ਸਭਾ ਤੇ?
ਮੈਂ ਆਲ ਇੰਡੀਆ ਕਿਸਾਨ ਸਭਾ ਦਾ ਜੁਆਇੰਟ ਸੈਕਟਰੀ ਹਾਂ ਲੁਧਿਆਣੇ ਤੋਂ।
ਸੈਕਟਰੀ ਆ। ਤਾਂ ਇਹ ਇੱਕ ਪਾਸੇ ਕਿਸਾਨ ਆ। ਹਾਂਜੀ, ਮਸਲਾ ਅਜੇ ਵਿੱਚੇ ਹੀ ਹੈ ਸਾਰਾ।
ਮਸਲਾ ਇਦਾਂ ਵੀ ਜਿਹੜੇ ਜਿਨ੍ਹਾਂ ਨੇ ਮਤਲਬ ਮੇਰਾ ਪੀਟਰ ਨੇ ਘੱਲਿਆ ਕਿ 10-10 5-5 ਹਜ਼ਾਰ ਦੇ ਕੇ, ਉਹ ਬੰਦੇ ਹੁਣ ਅੜੇ ਖੜੇ ਨੇ। ਬਾਕੀ ਜਿਹੜੇ ਸੂਝਵਾਨ ਬੰਦੇ ਸੀਗੇ ਉਹ ਤਾਂ ਪਾਸੇ ਹੋ ਗਏ ਨੇ।
ਤਾਂ ਇਹ ਲਗਾਤਾਰ ਇਹੋ ਜਿਹੇ ਇਲਜ਼ਾਮ ਲਗਾਤਾਰ ਲੱਗ ਰਿਹਾ ਇਹੋ ਜਿਹੇ। ਤਾਂ ਮਕਸਦ ਕਿ ਆਮ ਲੋਕਾਂ ਦਾ ਜਿਹੜਾ ਖੱਜਲ ਹੋ ਰਿਹਾ, ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਤਾਂ ਅੱਗੇ ਤਸਵੀਰ ਦੇਖਦੇ ਕਿਹੜੇ ਅਫਸਰ ਅਧਿਕਾਰੀ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੇ। ਪੁਲਿਸ ਪ੍ਰਸ਼ਾਸਨ ਲਗਾਤਾਰ ਲੱਗਿਆ ਹੋਇਆ, ਪੁਲਿਸ ਪ੍ਰਸ਼ਾਸਨ ਲਗਾਤਾਰ ਲੱਗਿਆ ਹੋਇਆ ਕਿ ਇਸ ਮਸਲੇ ਨੂੰ ਸੁਲਝਾਇਆ ਜਾ ਸਕੇ, ਪਰ ਅਜੇ ਤੱਕ ਕਿਤੇ ਵੀ ਗੱਲ ਇਹ ਸੁਧਰਦੀ ਨਜ਼ਰ ਨਹੀਂ ਆ ਰਹੀ। ਕਿੱਧਰ ਨੂੰ ਗੱਲ ਜਾ ਰਹੀ ਹੈ, ਕੁਝ ਪਤਾ ਨਹੀਂ ਲੱਗ ਰਿਹਾ। ਇਹ ਤਸਵੀਰਾਂ ਲਗਾਤਾਰ ਬਹੁਤ ਕੁਝ ਬਿਆਨ ਕਰਦੀਆਂ ਨੇ। ਅੱਗੇ ਤੱਕ ਰੋਡ ਜਾਮ ਹੈ, ਤਾਂ ਕੋਈ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ। ਹਾਂ, ਇਹ ਜ਼ਰੂਰ ਹੈ ਕਿ ਕੁਝ ਕਿਸਾਨ ਆਗੂ ਇੱਥੋਂ ਜਾਣੇ ਵੀ ਸ਼ੁਰੂ ਹੋ ਚੁੱਕੇ ਆ। ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਉਹ ਕਿਸਾਨ ਆਗੂ ਜਾਣੇ ਵੀ ਸ਼ੁਰੂ ਹੋ ਚੁੱਕੇ ਆ, ਪਰ ਮਸਲਾ ਜੇ ਜਿਉਂ ਦਾ ਤਿਉਂ ਹੀ ਹੈ, ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਰਿਹਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਅੱਗੇ ਤੋਂ ਅੱਗੇ, ਅੱਗੇ ਤੱਕ ਨਜ਼ਰ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਗੱਲਬਾਤ ਕਰਨੀ ਚਾਹਾਂਗੇ ਕਿਸੇ ਕਿਸਾਨ ਆਗੂ ਦੇ ਨਾਲ।
ਉਹ ਕਾਰਨ ਕੀ ਹੈ ਜੀ? ਉਹ ਬੈਠੇ ਆ, ਉਹ ਕਹਿੰਦੇ ਸਾਨੂੰ ਟਾਈਮ ਦਿਓ, ਸਾਰਾ ਚੈੱਕ ਕਰਦੇ ਆ। ਅਸਲ ਦੇ ਵਿੱਚ ਤਾਂ ਉਹੀ ਆ ਜੀ, ਮਲੂਰਕੋਟ ਦੀ ਗੱਲ ਤੋਂ ਉੱਥੇ ਆਉਂਦੀ ਹੈ, ਜਿਹੜਾ ਉਹ ਸਰਕਾਰ ਕਰਾਈ ਜਾਂਦੀ ਹੈ, ਉਹਨੂੰ ਕੌਣ ਕਰੂ? ਕੌਣ ਸਾ? ਹਾਂ, ਉਹ ਨਹੀਂ, ਉਹਦੀ ਮੀਟਿੰਗ ਸੀ ਹਲੇ ਤੇ ਉਹ ਸਾਰੀ ਨਹੀਂ ਕਰ ਰਹੇ। 2 ਮਹੀਨੇ।
ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਮੇਨ ਰੋਡ ਦੀਆਂ ਨੇ।
ਇਧਰੋਂ ਹਜੇ ਆਉਣ ਨਹੀਂ ਦੇਣਾ, ਠੀਕ ਹੈ।